ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਗਰਮੀ ਬਹੁਤ ਜ਼ਿਆਦਾ ਸਵੇਰੇ ਸਵੇਰੇ, ਕੱਲ੍ਹ ਦੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ। ਤੇ ਹੁਣ ਨੇ ਚਾਹ ਪੀਨੇ ਆਗੇ, ਨੇ ਬੱਚਿਆਂ ਦਾ ਸਿਰ ਬਾਹੁਣੇ ਆਗੇ। ਪ੍ਰਭ ਜੀ ਨਹਾਉਣ ਦੀ ਵੇਟ 'ਚ ਬੈਠੀ ਹੈ, ਇਹਦੀ ਵਾਰੀ ਨਹੀਂ ਆਈ। ਪਹਿਲਾਂ ਗੁਰਮਨ ਨਹਾਤੀ ਆ, ਹੁਣ ਸੁਖਮਨ ਨਹਾਉਣ ਗਈ ਹੈ, ਫਿਰ ਪ੍ਰਭਲੀਨ ਦੀ ਵਾਰੀ ਆਊ ਨਹਾਉਣ। ਨੰਬਰ ਲੱਗਿਆ ਪਿਆ। ਆਹ ਵਰਦੀ ਵਧੀਆ ਇਹਨਾਂ ਦੀ, ਚਿੱਟੀ ਨਹੀਂ ਹੈਗੀ। ਚਿੱਟੀ ਵਰਦੀ ਦਾ ਔਖਾ ਹੋ ਜਾਂਦਾ। ਇਹ ਤਾਂ ਉੱਚੀ ਹੋ ਗਈ। ਹੋਰ ਆ ਜਿਹੜੀ ਅਪ- ਅਸੀਂ ਦਬਾ ਕੇ ਲਈ ਤੇ ਉਹੀ ਆ ਕਿ ਹੋਰ ਆ? ਮੈਂ ਤਾਂ ਮਾਨ ਤਾਂ ਹੋਊ ਉਹ ਦੁਬਾਰਾ ਹੋਰ ਲੈ। ਇਹ ਆਏ ਕਰਿਆ ਕਰ ਆਉਣੀ ਸਿਆਲਾਂ ਚ ਲੈ ਲਿਆ ਕਰ, ਗਰਮੀਆਂ ਵੇਲੇ ਨੂੰ ਘਸ ਜਾਂਦੀ ਆ। ਆ ਜਾ, ਚਾਹ ਪਾਈ ਪਾਈ ਪਈ ਆ ਤੇਰੀ ਆ ਕੌਲੇ ਚ ਚਾਹ ਪਾਈ ਪਈ ਆ, ਆਟਾ ਕੀ ਪਈ ਆ, ਮੈਂ ਕਿਹਾ ਠੰਡੀ ਹੋ ਜੂ।
ਆ ਜਾ।
ਮੰਤ ਆਇਆ।
ਮਾਨੂ ਆ ਜਾ। ਆ ਕੌਲੇ ਚ ਪਾ ਤੀ, ਕੌਲੇ ਚ ਪਾ ਤੀ ਚਾਹ ਆ ਕੱਸੀ ਚ ਪਾ।
ਓ ਮੰਤ।
ਤੈਂ ਪੀ ਲਈ ਪ੍ਰੋਬਲਮ?
ਹਾਂ, ਇਹਨੂੰ ਤਾਂ ਪੀ ਲਈ। ਕੱਸੀ ਚ ਪਾ ਲਾ, ਬਲ ਨਾਲ ਚੜਾ ਲਾਂਗੀ।
ਮੰਤ।
ਕੱਸੀ ਚ ਪਾ ਨਹੀਂ ਸੁੱਕੀ ਨਹੀਂ ਤਾਂ ਜਮੀ ਹੌਲੀ ਹੈ।
ਕੈ ਵਜੇ ਸੁੱਤੀ ਦੀ ਰਾਤ ਇਹ?
ਆਪਣੇ ਮਲਾਇਆ ਚ ਆਦਰ ਆਦਰ ਚ ਵੀ ਭਾਰ ਹੋਊ ਨਾ ਕਿ ਨਹੀਂ?
ਸੌਂ ਗਈ ਸੀ ਅੱਜ।
ਆਦਰ ਚ ਕਿੰਨੇ ਕਿਲੋ ਦਾ?
ਪਤਾ ਨਹੀਂ, ਕਰੇ ਨਹੀਂ ਵੇਟ ਹਜੇ।
ਅਰੇ ਇਹਦਾ ਬਾਲੀ ਫੰਗੀ ਜੀ ਆ।
ਇਹ ਕੈ ਵਜੇ ਸੁੱਤੀ ਦੀ ਰਾਤ ਇਹ ਰੌਲਾ ਪਾਉਂਦੀ ਫਿਰਦੀ ਸੀ?
ਪੈ ਗਈ ਸੀ ਇਹ ਤਾਂ।
ਪੈ ਗਈ ਸੀ ਹੈ ਪ੍ਰੋਬਲਮ।
ਆਇਆ ਪੁੱਤ, ਚਾਹ ਪੀ ਲੈ।
ਕਿਉਂ ਛੇੜਦੀ ਐ ਇਹਨੂੰ?
ਮੈਂ ਤੈਨੂੰ ਕਦੋਂ ਕੁਛ ਕਿਹਾ? ਤੂੰ ਚਾਹ ਪੀ ਲੈ।
ਇਹ ਰੀਬਨ ਕੱਢਦੀ ਤੀ ਆਪਦੇ ਥੱਲੋਂ। ਚਾਹ ਪੀ ਲੈਣ ਦੇ।
ਓ ਮੰਤ। ਹੂੰ।
ਭਾਈ ਇਹ ਖੰਡ ਦੀ ਬੋਰੀ ਅੰਦਰ ਅੰਦਰ ਕਰ ਲੈਣੀ ਬਾਹਰ।
ਇਹ ਮੈਂ ਪਾਉਣੀ ਆ ਵਿੱਚ ਖੰਡ ਦੀ ਬੋਰੀ ਕੱਲ ਦੀ ਪਈ।
ਨਹੀਂ, ਉੱਤੋਂ ਪਾਣੀ ਪੈ ਕੇ ਨਾ ਖੁਰਜੂ।
ਠੀਕ ਆ ਮੋਮ। ਕੀ ਕਿਵੇਂ?
ਚਾਹ ਨਹੀਂ ਬਣ।
ਚਾਸ ਨਹੀਂ ਬਣਦੀ ਹੈ। ਬਣਾਈਏ ਗੁਰਾਦਰ
ਹੂੰ।
ਆ ਤੈਨੂੰ ਹੁਣ ਕੋਈ ਚੱਕਦਾ ਨਹੀਂ ਭਾਈ, ਤੈਨੂੰ ਕਾਕਦਾ ਨਹੀਂ ਕੋਈ। ਦੇਖ ਗੁੱਠੇ ਪਾਉਂਦਾ ਪੈਰਾਂ 'ਚ, ਹੱਥਾਂ ਨਾਲ ਫੜਦਾ।
ਆਹ ਦੇਖ ਮੋਬਾਈਲ ਹੋਰ ਲਿਆ ਮੈਂ।
ਮੇਰੀ ਪਾਰੀ ਮੰਮਾ, ਮੇਰੀ ਗੁੱਗੂ ਮੰਮਾ, ਉਹ ਮੇਰੀ ਪਾਰੀ ਮੰਮਾ,
ਕਿਹਦਾ ਕਵਰ ਹੈ ਮੋਬਾਈਲ ਦਾ ਮੇਰੇ ਵਾਲੇ ਦਾ ਹਨਾ?
ਮੋਬਾਈਲ ਆਹ ਮੋਬਾਈਲ ਲਿਆ ਮੈਂ ਹੋਰ।
ਕਵਰ ਲਿਆ।
ਮੇਰੀ ਪਾਰੀ ਮੰਮਾ, ਮੇਰੀ ਗੁੱਗੂ ਮੰਮਾ।
ਆਏ ਆਪਾਂ ਖੇਡੀਏ। ਏ ਹੁਣ ਬੈਠਾ ਹੋ ਜੋ। ਏ ਊ ਪੇ ਆਏ ਬੈਠ ਕੇ ਗੱਲਾਂ ਕਰ, ਗੱਲਾਂ ਕਰ ਬੈਠ ਕੇ ਭਾਈ। ਬੈਠਣ ਲੱਗ ਗਿਆ।
ਉਹੀ ਰੋਈ ਜਾਂਦਾ ਗਾ।
ਖੜ ਜਾ। ਮਾਨਤ ਕੀ ਪੀਨੀ ਆ? ਆ ਕਿਹਦੇ ਖਾਤਰ ਲਈ ਇੰਨੀ ਆ?
ਇੰਨੀਆਂ ਕੁੱਕੜ ਇੰਨਾ।
ਅੱਛਾ।
ਇਹ ਕੁੱਕਰੇ ਕਿੰਦੇ ਕਿਹਦੇ ਵਾਸਤੇ ਲਿਆਈ?
ਫਿਰ ਮੈਂ ਖਾਣੀ।
ਗੁਰਾਦਰ ਖਾਤਰ ਨੇ ਤਾਂ,
ਐ ਆਪਾਂ ਡਿਜ਼ਾਈਨ ਤੇ
ਔਰ ਗੁਰਾਦਰ ਖੇਡੀ ਜਾਂਦਾ।
ਗੁਰਾਦਰ ਖਾਤਰ ਨੇ ਬਾਈ।
ਫਿਰ ਹਾਂ ਵਿਚਾਲੇ ਆਗਾ ਨਾ, ਮੂਹਰੇ
ਬਾਈ
ਇਹ
ਨਹੀਂ ਆਊਗਾ।
ਨਾ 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 ਲੈ ਉਰੇ ਖੜ ਜਾ,
ਕਿਹਨੂੰ ਦੇਂਗੇ? ਪ੍ਰਭਲੀਨ ਨੂੰ ਦੇਂਗੇ, ਸੁਖਮਨ ਹੋਰੀਆਂ ਨੂੰ?
ਲੈ ਉਰੇ ਖੜ ਜਾ।
ਉਹ ਬੱਬੂ ਨੇ ਫਿਰ ਉਹਨੂੰ ਬੜਾ ਫਿਰ ਮੈਂ ਅੱਬੂ ਅੱਧੀ ਤਾਂ
ਮੈਨੂੰ ਪਤਾ ਨਹੀਂ ਸੈੱਟ ਨਹੀਂ ਆਉਂਦਾ ਨਾ।
ਇੱਥੇ ਆ। ਆ ਕਿਹਦੇ ਵਾਸਤੇ ਨੇ?
ਮੰਮੀ ਕਰ ਦੂਗੀ, ਨਹੀਂ ਤਾਂ ਮੰਮੀ
ਕੀ ਕੁਛ ਹੈ ਇਹ ਚ?
ਹੈਂ,
ਕਰ ਦੂਗੀ। ਚੱਲ ਫਿਰ ਕਰ ਦੋ ਜਿਵੇਂ ਹੁੰਦਾ ਗਾ।
ਬਿਸਕੁਟ। ਇਹ ਚ ਬਿਸਕੁਟ ਨੇ, ਲੇਜ ਨੇ। ਆ ਮਿਰਚਾਂ ਵਾਲੇ ਕੁਰਕੁਰੇ ਕਾਹਤੋਂ ਲਿਆ ਤੇ ਇਹਨੂੰ?
ਕਹਿੰਦੀ ਖਾਣੀ ਹੁੰਨੀ ਆ ਮੈਂ।
ਮੂੰਹ ਮਚਾਊ।
ਚਲ ਕੋਈ ਨਾ, ਇਹ ਤਾਂ ਕੀ ਆ, ਇਹ ਤਾਂ ਹੁਣ ਮੈਨੂੰ ਲੱਗ ਗਿਆ ਪਤਾ, ਕੋਈ ਗੱਲ ਨਹੀਂ, ਕਰ ਦੋ ਫਿਰ ਜਿਵੇਂ ਹੋਊਗਾ।
ਆਪੀ ਚਾਲਾ ਸਾੜੀ ਆ ਕੁੱਕੜ।
ਹਾਂ ਹਾਂ, ਉਹ ਤਾਂ ਮੈਂ ਸਮਝ ਗਈ ਗੱਲ, ਹਾਂ।
ਇਹ ਨਾ ਖਾਈ ਪੁੱਤ ਤੂੰ, ਇਹ ਵੱਡੀਆਂ ਖਾ ਲੈਣਗੀਆਂ।
ਆ ਆ ਸਾੜੀ ਆ, ਆ ਸਾੜੀ ਆ।
ਇਹ ਮਿਰਚ ਵਾਲੀ ਹੁੰਦੀ ਹੈ ਇਹ ਚ।
ਨਾ, ਆ ਸਾੜੀ ਆ, ਸਾੜੀ ਆ।
ਹਾਂ।
ਚੈਰੀ ਨਹੀਂ ਹੈਗੀ ਇਹ,
ਹਾਂ,
ਨਹੀਂ, ਫਿਰ ਪਿਛਲੇ ਪਾਸੇ ਫਿਰ ਆਪਾਂ ਨੂੰ ਉਵੇਂ ਹੀ ਰੱਖਣਾ ਪਊ ਜਿਵੇਂ ਫਰੰਟ ਤੇ ਹੈਗਾ।
ਕਹਿੰਦੀ ਚੈਰੀ ਹੈ।
ਕੀ ਹੋਇਆ ਇਹਨੂੰ? ਸੈੱਟ ਕਰ ਲਾ ਇੱਥੇ ਤੇ ਕੋਈ ਵੀ ਦੂਜੀ ਪਈ ਹੋਊ ਕੋਠੇ 'ਚ ਕੋਈ, ਦੇਖ ਲੈ।
ਫੋਨ ਤੇ ਲੱਗੇ ਪਏ ਨੇ ਦੋਨੇ ਭੈਣ ਭਾਈ, ਇੱਕ ਦਾ ਆ ਜਾਂਦਾ, ਇੱਕ ਦਾ।
ਉੱਥੋਂ ਦੇਖ ਲੈ, ਚਾਈਨੇ ਤੋਂ ਫੜ ਲਿਆ ਆਪਣੀ। ਤੂੰ
ਓਏ ਓਏ,
ਚੱਲ ਫਿਰ ਜਾਂ ਤਾਂ ਫਿਰ ਤੇਰੀ ਮੰਮੀ
ਮੋਟਰਸਾਈਕਲ ਤਾਂ ਹੈਗਾ ਤੇਰੇ ਲਵੇ, ਆ ਕੇ ਲੈ ਜਾ। ਕੀ ਖਾਣੀ ਪਈ ਆ ਭਾਈ ਬੱਚੇ? ਕੀ ਖਾਣੀ ਪਈ ਆ?
ਆ ਆਪਣੇ ਆਪਣੇ
ਲੇਜ ਖਾਣੀ ਆ ਫਰੂਟੀ ਨਾਲ? ਫਰੂਟੀ ਨਾਲ ਲੇਜ ਖਾਣੀ ਹੈ?
ਹਾਂ।
ਦੇਖੀ ਕਿਵੇਂ ਕਰਦੀ ਹੈ,
ਆ ਗੁਰਾਦਰ ਮੰਗਦਾ, ਇਹਨੂੰ ਦੇ ਦੇ।
ਮੈਂ ਨਹੀਂ।
ਆ ਗੁਰਾਦਰ ਮੰਗਦਾ ਪੁੱਤੇ ਨੂੰ ਦੇਈ
ਨਾ।
ਨਾ। ਅਸੀਂ ਵੀਰੇ ਨੂੰ ਰੱਖ ਲਈਏ ਹੈਂ?
ਨਾ। ਨਾ।
ਨਾ, ਅਸੀਂ ਰੱਖ ਲਈਏ, ਅਸੀਂ ਖੇਡ ਲਿਆ ਕਰਾਂਗੇ, ਖੇਡ ਲਿਆ ਕਰਾਂਗੇ। ਪੜਿਆ ਜੀ ਲਾ ਲੈ ਕਿ ਤੂੰ ਇਹਦੇ ਬਿਨਾਂ ਉੱਥੇ ਜੀ ਲੱਗ ਜੂ?
ਹਾਂ।
ਨਾ ਪੁੱਤ, ਨਾ ਨਾ ਨਾ, ਇਹਦਾ ਮੂੰਹ ਮੱਚ ਜੂ, ਇਹਦਾ ਮੂੰਹ ਮੱਚ ਜੂ। ਚੰਗਾ, ਅਸੀਂ ਰੱਖ ਲਿਆ ਨੂੰ ਚੰਗਾ, ਠੀਕ ਆ। ਤੈਨੂੰ ਅਸੀਂ ਮੇਰਾ ਮੋਟੂ ਕੁਰਕੁਰੇ ਦੇ ਦਾਂਗੇ।
ਕਿਵੇਂ ਦੰਦਾਂ ਵਾਂਗੂ ਧਰਤੀ ਖਾਂਦੀ ਹੈ।
ਜਿਹੜਾ।
ਕਿਆ ਪੋਟੀ ਕਰ ਦੂ ਤੇ।
ਇਹ ਕੁਛ ਨਹੀਂ ਕਰਦਾ, ਪੋਟੀ ਤਾਂ ਉਹੀ ਹਫਤੇ ਬਾਅਦ ਕਰਦਾ, ਪੋਟੀ ਤਾਂ ਉਹੀ ਹਫਤੇ ਬਾਅਦ ਕਰਦਾ। ਗੁੱਗੂ ਜਾ ਗੁੱਗੂ ਮੇਰਾ ਗੱਗੂ ਨਹੀਂ। ਚੱਲ ਕੱਟ ਲਓ ਜੀ, ਨਾ ਆਓ ਤੁਸੀਂ ਕਾਹ ਵਜੇ ਜਾਓਗੇ?
ਦਾਣਾ ਇਹ
ਹੋਰ ਫੀਡ ਤਾਂ ਮੁੱਕ ਗਈ, ਹੋਰ ਅੱਧੀ ਕੁ ਬੋਰੀ ਰਹਿ ਗਈ, ਮੈਂ ਸਟਾਰਟ ਤੇ ਪਾ ਲੈਣੀ ਆ।
ਫਿਰ ਮੁੱਕ ਗਈ।
ਹੁਣ ਚਾਰ ਪਾਉਣ ਤੋਂ ਪਹਿਲਾਂ ਫੀਡ ਪੰਜ, ਓਹੋ, ਪੰਜ ਕੁ ਬੋਰੀਆਂ ਲਿਆਤੀਆਂ ਜਾਣ ਜੀ।
ਕਰਾ ਕੇ ਲਿਆਉਣੀ ਪਊ।
ਆਹੋ ਵੀ ਫਿਰ
ਕਰਾ ਲਿਆਵਾਂਗੇ, ਹਜੇ ਤਾਂ ਟਾਈਮ ਹੀ, ਕੱਲ ਨੂੰ ਕਰਾ ਲਿਆਉਂ,
ਫਿਰ ਮੈਂ ਸਾਂ ਸੂਈਆਂ ਤੋਂ ਕਰਾ ਲਿਆਵਾਂਗੇ ਵੱਧ। ਹੁਣ ਪੰਜ ਕੁ ਬੋਰੀਆਂ ਲੈ ਆਵਾਂਗੇ।
ਕੱਲ ਨੂੰ ਕਰਾ ਲਿਆਉਂਗਾ।
ਹਾਂ, ਹੁਣ ਤਾਂ ਪੰਜ ਬੋਰੀਆਂ ਦੀ ਵਾਧੂ ਆ, ਕੱਲੀ ਮੈਂ ਨਾ ਦੁੱਧ ਵਾਲੀ, ਜਿਹਨਾਂ ਝੋਟੀਆਂ ਝੋਟੀਆਂ ਉਹਨਾਂ ਵੱਧ ਕਰਾ ਲਾਂਗੇ।
ਦੇਖੀ ਭਿੜਦੀਆਂ ਨੇ,
ਹੈਂ, ਚੌੜ ਕਰਦੀਆਂ ਨੇ, ਚੌੜ ਵਾਲੀ ਕਰਦੀਆਂ ਨੇ।
ਭਿੜਦੀਆਂ ਨੇ ਦੇਖੀ। ਦੇਖਾਂ ਟੱਕਰ ਲਾਈ ਖੜੀ, ਦੇਖ ਦੇਖ।
ਇੱਥੇ ਹੀ ਪਾਉਂ ਕੱਖ, ਗਰਮੀ ਵਾਲੀ ਅੰਦਰ ਤਾਂ। ਕਿ ਕੂਲਰ ਲਾਵਾਂ ਅੰਦਰ ਚਲਾ?
ਕਿਵੇਂ ਮਰਜ਼ੀ ਕਰ।
ਉਰੇ ਪਾ ਦਾਂਗੇ ਦੋ ਘੰਟੇ, ਨਮਾ ਕੇ ਅੰਦਰ ਬੰਨ ਦੂੰ,
ਆਹੋ ਉਰੇ ਪਾ ਦੇ।
ਫਿਰ ਜੁੰਟਾਂ ਵਾਲੀਆਂ ਨਿਕਲਦੀਆਂ। ਹੋਰ ਅੱਜ ਮੈਥੋਂ ਆਇਆ ਨਹੀਂ ਗਿਆ, ਗਰਮੀ ਬਾਹਲੀ ਸੀ ਅੱਜ।
ਅੱਜ ਤਾਂ ਮਰਨ ਵਾਲੇ ਕਰ ਰੱਖਿਆ ਗਰਮੀ ਨੇ, ਪੁੱਛਣਾ।
ਹੋਰ
ਬਾਹਲੀ ਗਰਮੀ ਅੱਜ ਤਾਂ। ਮੀਂਹ ਨਾ ਆਏ ਕੱਲ ਨੂੰ ਕਿਤੇ।
ਹੋਰ ਹੁਣ ਤਾਂ ਸੁੱਖਾਂ ਰੱਖੇ ਚਾਰ ਪੈ ਜੂਗਾ। ਤਿਰਪ ਤਿਰਪ ਹੀ ਮੁੜ ਕੇ ਸੁਣੀ ਹੈ।
ਮੂੰਗੀ ਵੀ ਵੱਢਣੀ ਐ, ਮੂੰਗੀ ਵੀ ਵੱਢਣੀ ਐ ਹਜੇ।
ਮੂੰਗੀ ਦੇ ਹੋਰ ਜੱਪ ਖਾਣੇ ਬੀਜੇ ਨੇ ਕਿਤੇ। ਕਮੈਂਟ ਆਇਆ ਸੀ, ਕਹਿੰਦੇ ਸਿੱਧੀ ਸਾਦੀ ਖੇਤੀ। ਇਹ ਮੂੰਗੀਆਂ ਨੇ ਮੱਕੀ ਦੇ ਚਾਰ ਦੇ ਪੰਗੇ ਨੂੰ ਹੀ ਲੱਗਦਾ ਜੀ। ਸਾਡੇ ਚਾਰ ਮੁੱਕ ਗਿਆ, ਦਸ ਦਿਨ ਹੋ ਗਏ ਚਾਰ ਮੁੱਕੇ ਨੂੰ, ਮੱਝ ਦਾ ਅੱਧਾ ਦੁੱਧ ਹੀ ਰਹਿ ਗਿਆ ਸਾਡੇ।
ਮੱਕੀ ਆ ਮੱਝ ਤਾਂ ਮਹਿੰਗਾ ਵਾਲਾ ਆ, ਜੇ ਵੇਚਣਾ ਆਪਣੇ ਤਿੰਨ ਲੱਖ ਦੀ ਵਿਕ ਜਾਣਗੇ ਛੇ ਕਿੱਲੇ।
ਕੀ?
ਪੰਜਾਹ ਹਜ਼ਾਰ ਨੂੰ ਕਿੱਲਾ ਵਿਕਦਾ ਮੱਕੀ ਦਾ।
ਅੱਛਾ,
ਤੋਤੇ ਕਹਿੰਦੇ ਲਿਆ।
ਪੰਜਾਹ ਹਜ਼ਾਰ ਦਾ ਕਿੱਲਾ।
ਹਾਂ,
ਤੇ ਫਿਰ ਆਪਣੀਆਂ ਮੈਸਾਂ ਕੀ ਕਰਨਗੀਆਂ?
ਆਪਾਂ ਊਂ ਬੀਜ ਲਾਏਂਗੇ ਕੱਖ, ਛੇ ਕਿੱਲੇ ਨੇ ਤਿੰਨ ਲੱਖ ਦੇ ਹੁਣ ਵਿਕ ਜਾਣਗੇ।
ਜੇ ਤੇ ਵੇਚ ਦੋ, ਜੇ ਮੈਂ ਵੱਢ ਲਿਆਉਂਗੀ ਕੱਖ, ਫਿਰ ਆਪਣੀ ਮੈਸਾਂ ਨੇ ਦੁੱਧ ਨਹੀਂ ਦੇਣਾ, ਫੀਡ ਮੂੰਹ ਫਿਰ ਨੰਗ ਹੋ ਜਾਂਗੇ।
ਨਾ ਜੀ, ਵੇਚਣਾ ਤਾਂ ਪੰਜਾਹ ਹਜ਼ਾਰ ਨੂੰ ਕਿੱਲਾ ਵਿਕਦਾ, ਤੋਤੇ ਕਹਿੰਦੇ ਪੰਜਾਹ ਨੂੰ ਵੀ ਲੈਤਾ।
ਭਾਈ ਮਿਹਨਤ ਵੀ ਬਹੁਤ ਆਉਂਦੀ ਹੈ,
ਹੂੰ
ਆਪਣੇ ਛੱਲੀਆਂ ਵੀ ਵਾਲੀਆਂ ਨੇ,
ਹੂੰ।
ਉਹ ਤਾਂ ਵਿੱਚੋਂ ਛੱਲੀਆਂ ਤੋੜ ਵੀ ਲੈਂਦੇ ਨੇ ਲੋਕ, ਵੇਚ ਦਿੰਦੇ ਨੇ ਛੱਲੀਆਂ।
ਨਾ ਨਾ, ਪਿੰਡੋਂ ਹੀ ਲਿਆ ਆਪਣੇ।
ਦੱਸਿਆ ਕਿ ਇੰਨੀ ਕੀ ਨੇ ਬੀਜਦੀ ਆਪਣੇ ਪਿੰਡ
ਹੂੰ। ਡੂਢ ਕਿੱਲਾ ਬੀਜਿਆ ਤੇ ਕਿਸੇ ਨੇ ਸੱਤਰ ਹਜ਼ਾਰ ਦਾ ਲੈ ਲਿਆ।
ਡੂਢ ਕਿੱਲਾ।
ਹੂੰ, ਪਝੱਤਰ ਦਾ, ਪੰਜਾਹ ਹਜ਼ਾਰ ਦਾ ਕਿੱਲਾ ਲਿਆ, ਪਝੱਤਰ ਹਜ਼ਾਰ ਦਾ ਲੈ ਲਿਆ ਡੂਢ ਕਿੱਲਾ।
ਭਾਈ ਆਹ ਵੀ ਖਰਚਾ ਵੀ ਬਾਹਲਾ ਆਉਂਦਾ ਮੱਕੀ
ਹੂੰ
ਮੱਕੀ ਤੇ ਖਰਚਾ ਵੀ ਬਾਹਲਾ ਆਉਂਦਾ। ਇੱਥੇ ਹੀ ਚੜਦੀਆਂ ਨੇ ਸੁਣ ਦਾਣਾ ਪਾ ਕੇ ਕੱਖ, ਇੱਥੇ ਪਾ ਦੂੰ ਦਾਣਾ, ਨਮਾ ਨਮਾ ਅੰਦਰ ਬਣੂ। ਟਾਈਮ ਹੁਣ ਤਾਂ ਸਾਢੇ ਤਿੰਨ ਹੋ ਗਏ ਹੋਣਗੇ।
ਹੂੰ।
ਚਰੀ ਜੀ ਬਾਲੀ ਭਾਰੀ ਹੈ।
ਭਾਰੀ ਵਾਲੀ ਹੈ ਜਿਹੜੀ ਖਾਂਦੀਆਂ ਤਾਂ ਹੈਗੀਆਂ ਨੇ।
ਹੂੰ, ਖਾਂਦੀਆਂ ਹੈਗੀਆਂ ਨੇ, ਤੂੜੀ ਨਹੀਂ ਖਾਂਦੀਆਂ ਵਿੱਚ, ਹਨੀਰੀ ਪਾਈ ਹੈ।
ਇਹਨਾਂ ਨੂੰ ਵੀ ਉਰੀ ਪਾਏਂਗੀ?
ਮਿੱਠੀ ਹੈ, ਵਾਸਨਾ ਆਉਂਦੀ ਹੈ, ਮਿੱਠੀ ਹੈਗੀ, ਮਿੱਠੀ ਹੈਗੀ ਚਰੀ।
ਹੈਂ? ਮਿੱਠੀ ਹੈ।
ਹਾਂ, ਵਾਸਨਾ ਆਉਂਦੀ ਮਿੱਠੇ ਜਿਹੀ।
ਹੂੰ।
ਅੱਗੇ ਚਰੀ ਦੇ ਗੰਨੇ ਚੁੱਪੀਆਂ ਦੇ ਨਿੱਕੇ ਹੁੰਦੇ ਹਨਾ,
ਹਾਂ, ਤੁਸੀਂ ਚੂਪਦੇ ਹੋਗੇ, ਤਾਂ ਕੋਈ ਨਹੀਂ ਚੂਪੇ ਕਿਤੇ।
ਮੈਂ ਤਾਂ ਬਾਹਲੇ ਚੁੱਪੇ ਨੇ। ਉਹ ਹਰੀ ਧਾਰੀ ਵਾਲਾ ਦੇਖ ਕੇ ਪੱਟਦਾ ਨੇ ਵੱਢਣ ਜਾਂਦੇ ਵੀ ਹਰੀ ਧਾਰੀ ਹੈ, ਮਿੱਠਾ ਹੈਗਾ। ਕਿਹੜੇ ਕਿਹੜੇ ਚੁੱਪੇ ਨੇ ਜੀ ਚਰੀ ਦੇ ਗੰਨੇ? ਤੂੰ ਆ ਇੱਧਰ ਖਾ ਲਾ ਆਪਦੇ ਤੇ ਇਹਨਾਂ ਦੀ ਕੀ ਲੈ ਕੀ ਹੁੰਦੀ ਹੈ
ਹੋਰ ਨਵੀਂ ਨੌ ਧਰੀ ਜਾਂਦੀ ਆ ਹੋਰ।
ਨਵੇਂ ਤੋਂ ਨਵੀਂ ਨੌ।
ਚਟਣੀ ਜਿਹੜੀ ਜਿਹੜੀ ਪਤੌੜਾ ਨਾਲ ਖਾਂਦੇ ਹੁੰਦੇ ਨੇ।
ਆ ਪਰ ਹੁਣ ਤਾਂ ਸਮਝ ਹੁਣ ਤਾਂ ਸਮਝ ਗਈ, ਮੈਂ ਸਮਝ ਗਈ।
ਲੋ ਜੀ, ਆਪਾਂ ਸਬਜ਼ੀ ਕੱਟ ਦਿਆਂਗੇ। ਸਬਜ਼ੀ ਮੈਂ ਭਰਿੰਡੀਆਂ ਕੱਟ ਕੇ ਧਰੇ ਆਈ ਤੇ ਭੂਆ ਜੀ ਆਏ ਨੇਗੇ, ਅੱਜ ਭੋਗ ਸੀਗਾ ਤੇ ਭੂਆ ਜੀ ਭੋਗ ਤੇ ਆਏ ਸੀਗੇ ਤੇ ਆਮਣੀ ਅੰਦਰ ਆ ਗਈ, ਕਿਉਂਕਿ ਉਰੇ ਗੰਡੇ ਨਾ ਅੱਖਾਂ 'ਚ ਪੈਂਦੇ ਸੀ ਜਵਾਕਾਂ ਦੇ, ਮੇਰੇ ਵੀ ਅੱਖਾਂ 'ਚ ਪਈ ਜਾਂਦੇ ਨੇ ਗੰਡੇ। ਮਹਾ ਅੰਦਰ ਲੈ ਕੇ ਬਹਿ ਜਾ, ਆਮਣੀ ਨੂੰ ਕਿਹਾ ਮੈਂ ਮੈਨੂੰ ਗੰਡੇ ਕੱਟ ਲੈਣ ਦੇ, ਫਿਰ ਆਪਾਂ ਇੱਕ ਥਾਂ ਬੈਠਾਂਗੇ। ਕਿ ਗਰਮੀ ਵੀ ਬਾਹਲੀ ਆ, ਕੀ ਕਰੀਏ, ਜਵਾਕ ਟਿਕਦੇ ਨਹੀਂ ਗਰਮੀ 'ਚ। ਦੁਪਹਿਰੇ ਕੱਟ ਲੱਗ ਗਿਆ ਲਾਈਟ ਦਾ,
ਲਾਈਟ ਮਿਲ ਹੁਣ ਤਾਂ ਹੈਗੀ ਐ।
ਹੁਣ ਤਾਂ ਹੈਗੀ ਆ। ਚੂਜੀ ਚੂਹੀ ਜੀ ਕਿੱਥੋਂ ਕਿੱਥੇ ਕੂਤਾ ਆ ਗਿਆ ਤੀ? ਅਮਾਨਤ, ਅਮਾਨਤ ਉਰੇ ਆ ਪੁੱਤ, ਕੂਤਾ ਕਿੱਥੇ ਆ ਗਿਆ ਤੀ? ਦੇਖੀ ਨਾ ਇਹ ਭੱਜੀ ਜਾਂਦੇ ਗਰਮੀ 'ਚ, ਦੇਖੀ ਉਲਝੇ।
ਕੀ ਹੋ ਗਿਆ ਤੈਨੂੰ?
ਇੱਧਰ ਆਉਂਦੀ ਤੀ, ਉਧਰਲੇ ਘਰੋਂ ਫੋਨ ਕਰਤਾ ਕਿ ਮਾਨਤ ਇੱਧਰ ਆ ਗਈ। ਉੱਥੇ ਮਿਸਤਰੀਆਂ ਦੇ ਬਾਅਦ ਚ ਕੁੱਤਾ ਬੈਠਾ ਹੋਊ, ਜਾ ਕੇ ਮੁੜ ਕੇ ਕਹਿੰਦੀ ਕੂਤਾ ਆ ਗਿਆ ਸੀ, ਕੂਤਾ ਆ ਗਿਆ ਸੀ। ਮੈਂ ਤਾਂ ਮੁੜੇ ਨਹੀਂ, ਹੋਰ ਕੁੱਤੇ ਤੋਂ ਡਰਦੀ ਮੁੜ ਗਈ।
ਭੱਜ ਗਈ ਡਰਦੀ।
ਪਹਿਲਾਂ ਮੇਰੇ ਨਾਲ ਬੋਲੀ ਨਹੀਂ, ਹੁਣ ਮੇਰੇ ਕੋਲ ਸੋਟੀ ਕੇ ਉਂਗਲੀ ਕਰ ਗਈ।
ਤੇ ਵੀ ਮੈਂ ਤੇਰੇ ਨਾਲ ਜਾਊਂਗੀ ਉਂਗਲ ਫੜ ਕੇ। ਐਨਕ ਨਾਲ ਬਾਹਰ ਗਈ ਭੂਆ ਨਿਗਾ।
ਆ ਮਾੜਾ ਮਾੜਾ ਰੰਗ ਦੀਂਦਾ ਮੈਨੂੰ ਪਹਿਲਾਂ। ਹਾਂ, ਥੋੜਾ ਦੀਂਦਾ ਦੂੰਦਾ ਹੁਣ ਮੈਨੂੰ।
ਕੈ ਨੰਬਰ ਹੈ? ਅਸੀਂ ਪਹਿਲਾਂ ਦੀਨਾ ਨਹੀਂ ਸੀ।
ਨਾ, ਹਨੇਰਾ ਹਨੇਰਾ ਹੀ ਦਿਸਣ ਲੱਗ।
ਕੁੜੀਆਂ ਕੱਪੜੇ ਸਿਉਂਦੀਆਂ ਹੁੰਦੀਆਂ ਨੇ।
ਉਹਦਾ ਕੱਪੜੇ ਸਿਉਂਦੀ।
ਵਧੀਆ ਚੱਲ ਪਿਆ ਕੰਮ ਕੱਪੜਿਆਂ ਦਾ।
ਹਾਂ, ਵਧੀਆ ਸੀ ਯਾਰ, ਉਹ ਤਾਂ ਭਾਵੇਂ ਜਿੰਨੇ ਮਰਜ਼ੀ ਸੀ ਜਾਵੇ, ਆਪ ਹੀ ਨਹੀਂ ਮੁੜਦਣੀ ਸਿਉਣ ਵਾਲੀ।
ਫੇਰ ਕਮਜ਼ੋਰੀ ਜੀ ਵਾਲੀ ਆ ਹਨਾ।
ਹੋਰ ਭਾਵੇਂ ਜਿੰਨੇ ਮਰਜ਼ੀ ਸੀ ਜਾਵੇ। ਮੋਟਰ ਤੇ ਮੋਟਰ ਲਵਾ ਕੇ ਦਿੰਦੇ ਨੇ।
ਹਾਂ, ਕੌਣ ਆ?
ਉਹਦਾ ਉੱਧਰ ਗਈ।
ਮਲਾ ਮਾਸੀ ਘਰੇ ਬਾਗੀ, ਕਹਿੰਦੀ ਮੈਂ ਸੌਸ ਪੁੱਛ ਕੇ ਆਉਣੀ ਆ ਮਾਸੀ ਨੂੰ, ਅੱਜ ਮੁੱਕ ਗਈ ਸੌਸ। ਮੈਂ ਪਰਸੋਂ ਡੋਲਤੀ, ਮੈਂ ਕਿਹਾ ਪੁਰਾਣੀ ਜੀ ਹੋ ਗਈ, ਬੋਤਲ ਲਿਆ ਕੇ ਰੱਖ ਲੈਣਾ। ਕੁੜੀਆਂ ਫਿਰ ਰੁੱਖੀ ਖਾਈ ਜਾਂਦੀਆਂ ਨੇ, ਮੈਂ ਗਰਮ ਹੁੰਦੀ ਆ। ਮੈਂ ਛੋਟੀ ਬੋਤਲ ਹੀ ਮੰਗਾਉਣੀ ਹੁੰਦੀ ਆ। ਇਹ ਬਾਲੀ ਦਾ ਕੀ ਲਾਲਚ ਆ ਖੱਟੀ ਚੀਜ਼ ਦਾ। ਉਹ ਮਾਸੀ ਕੇ ਪੁੱਛਣ ਗਈ ਆ, ਕਹਿੰਦੀ ਜੇ ਹੋਈ ਤੇਰੀ ਮਾਸੀ ਤੋਂ ਲਿਆਉਂਗੀ।
ਘਰੇ ਬਣਾ ਲਿਆ ਕਰੋ।
ਘਰ ਵਾਲੀ ਬਾਲ ਜੀ ਰਹਿੰਦੀ ਨਹੀਂ, ਬਣਾ ਤਾਂ ਲੈਨੇ, ਘਰੇ ਵੀ ਬਣਾ ਲੈਣੇ।
ਇਮਲੀ। ਹਾਂ, ਸਵਾਦ ਬਣਦੀ ਹੈ।
ਉਹ ਬੋਤਲ ਜੀ ਐ ਫਰਿੱਜ 'ਚ ਲਿਆ ਕੇ ਸੌਖੀ ਟਿਕ ਜਾਂਦੀ ਆ।
ਆ ਬੀਬੀ ਆਉਂਦੀ ਹੈ ਤੇਰੇ ਪਾ ਲਈ। ਛੱਲੀਆਂ ਨਹੀਂ ਭੁੰਨੀਆਂ ਗਈਆਂ, ਛੱਲੀਆਂ ਆਪਣੇ ਬਹੁਤ ਸੋਹਣੀਆਂ ਹੋ ਗਈਆਂ। ਪਹਿਲਾਂ ਭੋਗ ਤੋਂ ਆਏ ਨੇ, ਕੁਲਵੀਰ ਵਗ ਗਿਆ ਸੀ ਭੋਗ ਤੇ, ਸੁਖਮਨ ਦਾ ਡੈਡੀ, ਬੀਬੀ, ਭੂਆ ਆਈ ਹੋਈ ਸੀ, ਸਾਰਾ ਪਰਿਵਾਰ ਪਹਿਲਾਂ ਭੋਗ ਤੇ ਜਾ ਕੇ ਆਇਆ ਹੈਗਾ। ਮੁੰਡੇ ਦਾ ਭੋਗ ਸੀ ਅੱਜ ਮੁੰਡੇ ਦੀ। ਹੁਣ ਕਰਦੇ ਨੇ ਟੋਕਾ ਸਰਦਾਰ ਜੀ। ਮੱਝਾਂ ਨੂੰ ਅੱਜ ਮੈਂ ਬਾਹਰਲੇ ਸ਼ੈੱਡ ਦੇ ਵਿੱਚ ਹੀ ਪਾ ਦਿੱਤੇ ਨੇ ਕੱਖ, ਨਮਾ ਕੇ ਅੰਦਰ ਬੰਨਾਂਗੇ। ਆ ਇੱਕ ਤਾਂ ਕੂਲਰ ਲਾ ਦਿੱਤਾ, ਇੱਕ ਲਾ ਅੰਦਰ ਕੱਖ ਪਾਏ ਹੋਏ ਨੇ ਸਾਰੇ, ਪੂਰੀ ਸਾਰੇ ਸਾਰੇ ਨੇ ਨਮਾ ਕੇ ਅੰਦਰ ਬੰਨਦਾ। ਆ ਖੜਾ ਆਪਣਾ ਟਮਾਟਰੀ ਅੱਠ ਸੌ ਪਚਵੰਜਾ। ਕੱਲ ਧੋ ਕੇ ਭਰਿੰਡੀਆਂ ਉਹ 'ਚ ਧਰਤੀਆਂ ਫਰਿੱਜ ਦੇ ਵਿੱਚ, ਉਹ ਗਿੱਲੀਆਂ ਜਿਹੀਆਂ ਹੋ ਗਈਆਂ, ਮੈਂ ਚੀਰ ਕੇ ਧੁੱਪ ਲਵਾਈ ਹੈ ਬਿੰਦ, ਮੈਂ ਕਿਹਾ ਲਾਲਾਂ ਜੀਆਂ ਨਾ ਸੜ ਜੇ। ਵਿੱਚ ਹਰੀਆਂ ਕੁਛ ਭਰਿੰਡੀਆਂ। ਕਿਉਂ ਬਣਿਆ ਕੰਮ? ਬਣ ਗਿਆ ਕੰਮ? ਆ ਗਈ ਬੀਬੀ?
ਇਹ ਦੂਜਿਆਂ ਨੇ ਤਾਂ ਉੱਥੇ ਬਾਜੀ ਕੋਠੀ ਮੁੱਕੀਆਂ ਜਿੱਥੇ ਵਗ ਗਏ।
ਹੋ ਆਉਂਦੀ ਹੈ, ਮਿਲ ਹੀ ਗਈ ਚੀਜ਼, ਹੋ ਆਉਂਦੀ ਹੈ। ਕੰਮ ਧੰਦੇ ਕਰ ਲਏ ਨੇ ਆਥਣ ਦੇ ਵੀ, ਸਬਜ਼ੀ ਸੁਬਜੀ ਬਣਾ ਲਈ, ਰੋਟੀ ਬਣਾ ਲਈ ਹੈਗੀ। ਆਪਾਂ ਹੁਣ ਸੁਨੇਹਾ ਸੁਨੇਹਾ ਖਾਂਦੇ ਆਂਗੇ। ਸੋ ਜੀ ਆਪਾਂ ਹਨਾ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਬਣਾਉਣੀ ਬਹੁਤ ਔਖੇ, ਗਰਮੀ ਵਾਲੀ ਹੈਗੀ। ਸਵੇਰੇ ਸ਼ੁਰੂ ਕਰ ਲੈਣੇ, ਸ਼ਾਮ ਨੂੰ ਮਸਾਂ ਬਣਦੀ ਹੈ, ਕਿਉਂਕਿ ਗਰਮੀ ਬਹੁਤ ਹੀ ਜ਼ਿਆਦਾ ਹੈਗੀ, ਧੁੱਪਾ ਗਰਮੀ ਹੈ ਤੇ ਕੰਮ ਹੀ ਮਸਾਂ ਹੁੰਦੇ ਨੇ ਹਨਾ, ਵੀਡੀਓ ਵੀ ਮਸਾਂ ਬਣਦੀ ਹੈ। ਆਪਾਂ ਕਰਾਂਗੇ ਜੀ ਵੀਡੀਓ the and, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਧੋਈ ਤੇ।